ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 4 ਮਈ 2024 ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣ ਰਹੇ ਨੇ, ਕੀ ਗਤੀਵਿਧੀਆਂ ਨੇ। ਪੱਛਮੀ ਸਿਸਟਮ ਜੋ ਪੰਜਾਬ ਦੇ ਉੱਪਰ ਪਿਛਲੀ ਕੱਲ੍ਹ 3 ਮਈ ਤੋਂ ਐਕਟੀਵੇਟ ਹੋਇਆ ਹੈ, ਉਸ ਦੇ ਕੀ ਹਾਲਾਤ ਰਹੇ ਨੇ ਕੱਲ੍ਹ ਦੇ ਦਿਨ ਤੇ ਅੱਜ ਉਸ ਦੇ ਕੀ ਹਾਲਾਤ ਰਹਿਣਗੇ, ਆਉਂਦੇ ਦਿਨ ਦੀ ਪੂਰੀ ਗਤੀਵਿਧੀ ਦੀ ਜਾਣਕਾਰੀ ਦੇਵਾਂਗੇ। ਮੀਂਹ, ਹਨੇਰੀ, ਕਿਣਮਣ ਕਾਣੀ ਜਾਂ ਫਿਰ ਕਿਸੇ ਤਰੀਕੇ ਝੱਖੜ ਜਾਂ ਗੜੇਮਾਰੀ ਦੇ ਪੂਰੇ ਆਸਾਰ ਬਣਦੇ ਹੋਏ ਨੇ ਅਗਰ, ਤਾਂ ਉਹਦੇ ਬਾਰੇ ਕੀ ਅਪਡੇਟ ਹੈ ਮੌਸਮ ਵਿਭਾਗ ਵੱਲੋਂ, ਸਾਰੀ ਦੱਸਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਆਲ ਨੋਟੀਫਿਕੇਸ਼ਨ ਔਨ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਵੀਡੀਓਜ਼ ਅਪਲੋਡ ਕਰੀਏ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ, ਮੌਕੇ ਸਿਰ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਪੰਜਾਬ ਦੇ ਉੱਪਰ ਫਿਲਹਾਲ ਸਵੇਰ ਦੇ ਵੇਲੇ ਵੀ ਇੱਕ ਚੱਕਰਵਾਤ ਦੇ ਰੂਪ ਦੇ ਵਿੱਚ ਇੱਕ ਬੱਦਲਵਾਈ ਬਣੀ ਹੋਈ ਹੈ, ਜੋ ਪਿਛਲੀ ਕੱਲ੍ਹ ਤੋਂ ਪੰਜਾਬ ਦੇ ਉੱਪਰ ਪੂਰੀ ਤਰ੍ਹਾਂ ਐਕਟੀਵੇਟ ਹੈ। ਇਸ ਬੱਦਲਵਾਈ ਦਾ ਫਿਲਹਾਲ ਕੋਈ ਬਹੁਤ ਵੱਡਾ ਮੀਂਹ ਦੇ ਰੂਪ ਦੇ ਵਿੱਚ ਕੋਈ ਅਸਰ ਦਿਖਾਈ ਨਹੀਂ ਦਿੱਤਾ। ਕੱਲ੍ਹ ਵੀ ਕੋਈ ਅਜਿਹੀ ਵੱਡੀ ਖਬਰ ਪੰਜਾਬ ਦੇ ਵਿੱਚੋਂ ਨਹੀਂ ਆਈ ਕਿ ਕਿਤੇ ਜ਼ਿਆਦਾ ਭਾਰੀ ਮੀਂਹ ਪਿਆ ਹੋਵੇ। ਕਿਣਮਣ ਕਾਣੀ ਹਲਕੀ ਫੁਲਕੀ ਬੂੰਦਾਬਾਂਦੀ ਜ਼ਰੂਰ ਇਸ ਮੌਸਮ ਦੇ ਵਿੱਚ ਹੋਈ ਹੈ। ਇਸ ਸਿਸਟਮ ਦੇ ਰਾਤ ਭਰ ਪੰਜਾਬ ਦੇ ਵਿੱਚ ਬਣੇ ਰਹਿਣ ਦੇ ਕਾਰਨ ਰਾਤ ਦਾ ਮੌਸਮ ਨਿੱਘਾ ਬਣਿਆ ਹੋਇਆ ਸੀ, ਪਰ ਸਵੇਰ ਦੇ ਵੇਲੇ ਜਿਵੇਂ ਹੀ ਸੂਰਜ ਚੜ੍ਹੇਗਾ ਉਸ ਤੋਂ ਬਾਅਦ ਹਵਾ ਦੇ ਨਾਲ ਇਹ ਅੱਗੇ ਨਿਕਲਦਾ ਹੋਇਆ ਦਿਖਾਈ ਦੇਵੇਗਾ। ਇਹ ਸਿਸਟਮ ਅੱਜ ਪੰਜਾਬ ਦੇ ਵਿੱਚ ਦੁਪਹਿਰ ਤੋਂ ਬਾਅਦ ਕਮਜ਼ੋਰ ਪੈਣਾ ਹੋਇਆ ਦਿਖਾਈ ਦੇਵੇਗਾ। ਹਵਾ ਦੇ ਨਾਲ ਹੀ, ਮੌਸਮ ਦੇ ਨਾਲ ਇਹ ਅੱਗੇ ਵੱਧਦਾ ਜਾਵੇਗਾ। ਇਹ ਇੱਕ ਪ੍ਰੀ ਮੌਨਸੂਨ ਹਵਾਵਾਂ ਦੇ ਨਾਲ ਆਉਣ ਵਾਲੀ ਹਲਕੀ ਫੁਲਕੀ ਬੱਦਲਵਾਈ ਹੁੰਦੀ ਹੈ, ਜੋ ਕਿ ਉੱਤਰੀ ਭਾਰਤ ਦੇ ਵਿੱਚ ਅਪ੍ਰੈਲ ਤੋਂ ਲੈ ਕੇ ਮਈ ਜੂਨ ਮਹੀਨੇ ਦੇ ਵਿੱਚ ਐਕਟੀਵੇਟ ਰਹਿੰਦੀ ਹੈ ਤੇ ਅੱਧ ਜੂਨ ਦੇ ਬਾਅਦ ਇਹ ਸਿਸਟਮ ਅੱਗੇ ਵਧ ਜਾਂਦਾ ਹੈ ਤੇ ਹਟ ਜਾਂਦੀ ਹੈ। ਪੰਜਾਬ ਦੇ ਵਿੱਚੋਂ ਕੋਈ ਬਹੁਤ ਵੱਡਾ ਇਸ ਦਾ ਅਸਰ ਨਹੀਂ ਹੁੰਦਾ। ਹਲਕੇ ਫੁਲਕੇ ਸਪੈਲ ਲੱਗ ਜਾਂਦੇ ਹਨ, ਇੱਕ ਦੋ ਜ਼ਿਲ੍ਹਿਆਂ ਦੇ ਵਿੱਚ, ਇੱਕ ਅੱਧੇ ਪਿੰਡ ਦੇ ਵਿੱਚ ਮੀਂਹ ਪੈ ਜਾਂਦਾ ਹੈ ਜਾਂ ਫਿਰ 10-15 ਕਿਲੋਮੀਟਰ ਦੇ ਏਰੀਏ ਵਿੱਚ ਹਲਕੀ ਛਰਾਟੇਦਾਰ ਮੀਂਹ ਹੋ ਜਾਂਦੇ ਹਨ। ਅਜਿਹੀ ਫਿਲਹਾਲ ਕੋਈ ਖਬਰ ਨਹੀਂ ਆਈ ਹੈ। ਤੇ ਅੱਜ ਦੇ ਦਿਨ ਦੀ ਗੱਲ ਕਰੀਏ, ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਬੱਦਲਵਾਈ ਛਾਈ ਰਹੇਗੀ। ਕੋਈ ਬਹੁਤ ਵੱਡੀ ਮੀਂਹ ਦੀ ਕਾਰਵਾਈ ਪੰਜਾਬ ਦੇ ਵਿੱਚ ਨਹੀਂ ਹੈ। ਕਿਤੇ ਨਾ ਕਿਤੇ ਹਲਕੀ ਫੁਲਕੀ ਕਿਣਮਣ ਕਾਣੀ ਹੋ ਸਕਦੀ ਹੈ, ਉਸ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ, ਪਰ ਇਹ ਕੋਈ ਪੂਰੇ ਪੰਜਾਬ ਦੀ ਖਬਰ ਨਹੀਂ ਹੈ ਕਿ ਪੂਰੇ ਪੰਜਾਬ 'ਚ ਮੀਂਹ ਪਵੇਗਾ। ਹਲਕੇ ਫੁਲਕੇ ਕਿਸੇ ਜ਼ਿਲ੍ਹੇ ਵਿੱਚ, ਕਿਸੇ ਪਿੰਡ ਵਿੱਚ ਕਿਣਮਣ ਕਾਣੀ ਹੋ ਸਕਦੀ ਹੈ। ਗੱਲ ਕਰ ਲਈਏ ਹਵਾਵਾਂ ਦੀ, ਹਵਾਵਾਂ ਉੱਤਰ ਪੱਛਮੀ ਦਿਸ਼ਾ ਤੋਂ 10-15 ਕਿਲੋਮੀਟਰ ਸਪੀਡ ਦੇ ਨਾਲ ਚੱਲਦੀ ਰਹਿਣਗੀਆਂ। ਕਿਸੇ ਕਿਸੇ ਏਰੀਏ ਦੇ ਵਿੱਚ ਉੱਤਰ ਪੂਰਬੀ ਹਵਾਵਾਂ ਵੀ ਚੱਲ ਸਕਦੀਆਂ ਨੇ, ਕਿਉਂਕਿ ਚੱਕਰਵਾਤ ਦਾ ਇੱਕ ਹਲਕਾ ਜਿਹਾ ਦਬਾਅ ਪਹਾੜੀ ਖੇਤਰਾਂ ਦੇ ਵਿੱਚ ਬਣਿਆ ਹੋਇਆ ਹੈ, ਜਿਸ ਦੇ ਕਾਰਨ ਹਵਾਵਾਂ ਦੇ ਵਿੱਚ ਥੋੜ੍ਹੀ ਬਹੁਤੀ ਚੇਂਜ ਹੁੰਦੀ ਰਹਿੰਦੀ ਹੈ। ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਅੱਜ ਕੱਲ੍ਹ ਦੇ ਨਾਲੋਂ ਘੱਟ ਰਹਿਣਗੇ। ਟੈਂਪਰੇਚਰ 30 ਡਿਗਰੀ ਦੇ ਨੇੜੇ ਤੇੜੇ ਰਹਿਣਗੇ, ਕਿਉਂਕਿ ਬੱਦਲਵਾਈ ਛਾਈ ਹੋਣ ਦੇ ਕਾਰਨ ਧੁੱਪ ਪੂਰੀ ਤਰ੍ਹਾਂ ਤਰੀਕੇ ਨਾਲ ਧਰਤੀ 'ਤੇ ਨਹੀਂ ਪਹੁੰਚ ਰਹੇਗੀ, ਸੂਰਜ ਪੂਰੇ ਤਰੀਕੇ ਨਾਲ ਨਹੀਂ ਚਮਕ ਸਕੇਗਾ, ਜਿਸ ਦਾ ਅਸਰ ਟੈਂਪਰੇਚਰ ਦੇ ਵਿੱਚ ਵੀ ਦੇਖਿਆ ਜਾਵੇਗਾ। ਟੈਂਪਰੇਚਰ ਫਿਲਹਾਲ ਅੱਜ ਦੇ ਦਿਨ ਘੱਟ ਹੀ ਰਹਿਣਗੇ। ਬਾਕੀ ਕੋਈ ਹੋਰ ਵੱਡੀ ਕਾਰਵਾਈ ਸ਼ਾਮ ਤੱਕ ਪੈਂਦੀ ਦਿਖਾਈ ਨਹੀਂ ਦੇ ਰਹੀ। ਦੁਪਹਿਰ ਦੀ ਅਪਡੇਟ ਤੁਹਾਡੇ ਤੱਕ ਅਸੀਂ ਸਾਂਝੀ ਕਰ ਦੇਵਾਂਗੇ, ਜੋ ਵੀ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਣਗੇ, ਤੇ ਉਸ ਤੋਂ ਬਾਅਦ ਸ਼ਾਮ ਦੀ ਵੀਡੀਓ ਵੀ ਸ਼ੇਅਰ ਕਰ ਦੇਵਾਂਗੇ ਰਾਤ ਦੀ ਅਪਡੇਟ ਲੈ ਕੇ। ਫਿਲਹਾਲ ਅਗਰ ਗੱਲ ਕਰੀਏ, ਕਿਸਾਨਾਂ ਨੂੰ ਡਰਨ ਦੀ ਕੋਈ ਫਿਲਹਾਲ ਬਹੁਤ ਵੱਡੀ ਗੱਲ ਨਹੀਂ ਹੈ। ਇਹ ਹਲਕਾ ਫੁਲਕਾ ਦਰਮਿਆਨਾ ਸਿਸਟਮ ਹੈ ਜੋ ਹਵਾ ਦੇ ਨਾਲ ਅੱਗੇ ਵੱਧਦਾ ਹੋਇਆ ਦਿਖਾਈ ਦੇਵੇਗਾ। ਕਿਣਮਣ ਕਾਣੀ ਜਾਂ ਝੱਖੜ ਦੇ ਰੂਪ ਵਿੱਚ ਇਸ ਦੇ ਕੋਈ ਫਿਲਹਾਲ ਰੂਪ ਸਾਹਮਣੇ ਨਹੀਂ ਆ ਰਹੇ ਰਿਜ਼ਲਟ। ਤੇ ਅਗਰ ਤੁਸੀਂ ਕਿਸ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਉਹ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਆਪਣੇ ਜ਼ਿਲ੍ਹੇ ਦਾ ਹਾਲ ਜ਼ਰੂਰ ਦੱਸਿਓ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਕੱਲ੍ਹ ਤੋਂ ਲੈ ਕੇ, ਯਾਨੀ ਕਿ 30 ਮਈ ਤੋਂ ਲੈ ਕੇ ਅੱਜ ਦੇ ਟਾਈਮ ਤੱਕ ਦੇ ਵਿੱਚ ਮੀਂਹ, ਕਣੀ ਜਾਂ ਹਨੇਰੀ ਝੱਲੀ ਹੈ, ਕੀ ਹਾਲਾਤ ਬਣੇ ਹਨ, ਕਿਵੇਂ ਦਾ ਟੈਂਪਰੇਚਰ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਸਾਨੂੰ ਪਤਾ ਲੱਗ ਸਕੇਗਾ ਤੁਸੀਂ ਸਾਨੂੰ ਕਿ ਪੰਜਾਬ ਦੇ ਕਿਸ ਹਿੱਸੇ ਤੋਂ ਦੇਖ ਰਹੇ ਹੋ, ਤੇ ਉਸ ਤੋਂ ਅਸੀਂ ਥੋੜ੍ਹੇ ਬਹੁਤੇ ਮੋਟੀਵੇਟ ਵੀ ਹੋਵਾਂਗੇ ਤੁਹਾਡੇ ਲਈ ਡੇਲੀ ਵੀਡੀਓਜ਼ ਲੈ ਕੇ ਆਉਣ ਦੇ ਲਈ। ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਦਿੱਤੀ ਹੋਈ ਜਾਣਕਾਰੀ ਨੂੰ ਪਸੰਦ ਕਰੋਗੇ। ਤੇ ਇਹ ਸੀ ਅੱਜ ਦੀ ਅਪਡੇਟ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਹੈ ਕਿ ਫਿਲਹਾਲ ਪੰਜਾਬ ਦੇ ਉੱਪਰ ਕੋਈ ਬਹੁਤ ਵੱਡੀ ਉਲਟ ਫੇਰ ਹੁੰਦੀ ਦਿਖਾਈ ਨਹੀਂ ਦੇ ਰਹੀ ਮੌਸਮ ਦੀ। ਬਾਕੀ ਜੋ ਵੀ ਮੌਸਮ ਦੀ ਜਾਣਕਾਰੀ ਹੋਵੇਗੀ, ਤੁਹਾਡੇ ਤੱਕ ਅਸੀਂ ਪਹੁੰਚਦੀ ਕਰਾਂਗੇ ਆਉਂਦੀ ਵੀਡੀਓ ਦੇ ਵਿੱਚ। ਤੇ ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟ ਟੁਡੇ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।